ਗੁਰਬਚਨ ਸਿੰਘ ਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਸੜਕ ਤੇ ਮੌਕੇ ਤੇ? ਕਿਹੜੀ ਰੋਡ ਹੈ ਜੀ ਇਹ?
ਇਹ ਤਾਇਆ ਪੱਟੀ ਤੋਂ ਗੋਬਿੰਦਗੜ੍ਹ ਰੋਡ ਹੈ ਜੀ।
ਹੂੰ।
ਸੜਕ ਦੇ ਹਾਲਾਤ ਬਹੁਤ ਮਾੜੇ ਆ, ਤੁਸੀਂ ਵੇਖ ਲਓ ਭਾਵੇਂ ਅੱਠ ਅੱਠ ਸੱਤ ਸੱਤ ਫੁੱਟ ਡੂੰਘੇ ਟੋਏ ਆ ਜੀ।
ਹੂੰ।
ਤੇ ਬੜੀ ਯਾਰ ਸਾਧਨ ਬਚੇ ਜੀ, ਜਿਹੜੇ ਬਾਹਰਲੇ ਲੋਕ ਵੀ ਇੱਥੋਂ ਟੱਪਦੇ ਆ ਡਿੱਗਣ ਤੋਂ, ਕਦੇ ਨਾ ਕਦੇ ਕੋਈ ਵੱਡਾ ਹਾਦਸਾ ਹੋਣਾ ਜੀ।
ਹੂੰ।
ਇਹ ਅਸੀਂ ਚਾਹੁੰਦੇ ਵੀ ਇਹਦੇ ਨਾਲ ਮਹਿਕਮਾ ਦੇਵੇ ਤਵੱਜੋ।
ਕਿੰਨੇ ਕੁ ਟੋਏ ਹੈਗੇ ਇੱਧਰ?
ਟੋਏ ਹੋਣਗੇ ਦਸ ਪੰਦਰਾਂ ਵੀਹ ਟੋਏ ਵੀ ਹੋ ਸਕਦੇ ਆ, ਕਾਫੀ ਸਾਰੀ ਸੜਕ ਹੀ ਖਰਾਬ ਹੋਈ ਪਈ ਹੈ ਜੀ।
ਹੂੰ। ਹੁਣ ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਹੈ ਜੀ ਇੱਥੇ?
ਪਿੰਡ ਵਾਸੀ ਤਾਂ ਆਪਦੇ ਵੱਲੋਂ ਉਪਰਾਲਾ ਕੀ ਹੈ ਜੀ, ਮਹਿਕਮੇ ਨੂੰ ਦੱਸਿਆ, ਗੱਟੇ ਕੁੱਟੇ ਲਾਈ ਜਾਂਦੇ ਆ ਜੀ, ਜਿੰਨੀ ਜੋਗੇ ਹੈਗੇ ਕਰਦੇ, ਪਰ ਇਹ ਮਹਿਕਮੇ ਤੋਂ ਕਰਨ ਵਾਲਾ ਕੰਮ ਹੈਗਾ ਜੀ ਇਹ।
ਠੀਕ। ਕੀ ਨਾਮ ਹੈ, ਕਿਸ ਤਰ੍ਹਾਂ ਦੀ ਜਿਹੜੀ ਹੈਗੀ?
है जी शाह ताजा पट्टी गांव है।
ਹੂੰ। ਹੂੰ।
आ गोविंदगढ़ ਸ- की सड़क है, आ टूटड़ी है जगह जगह अठे नुकसान होने को जानी मानी अनजान आदमी आ जाए भी नुकसान होने को डर है।
ਹੂੰ।
हमारी मांग आई है प्रशासन ਨੂੰ ਵੀ ਆਹ ਰੋਡ ਜਿਆਂ ਵੀ ਹੋਵੇ, ਜਿੱਤੀ ਜਲਦੀ ਹੋਵੇ ਵੀ ਤਿਆਰ ਕਰਾਓ।
ਹੂੰ। ਕਿੰਨੇ ਕੁ ਫੁੱਟ ਦਾ ਟੋਆ ਇੱਥੇ ਜੀ?
ਇਹ ਟੋਆ ਲਗਭਗ ਪੰਜ ਛੇ ਟੋਆ ਹੈ ਜੀ, ਕੋਈ ਪੰਜ ਫੁੱਟ ਦਾ, ਕੋਈ ਛੇ ਫੁੱਟ ਦਾ, ਕੋਈ ਅੱਠ ਫੁੱਟ ਦਾ।
ਹੂੰ। ਕੋਈ ਇੱਥੇ ਹਾਦਸੇ ਵੀ ਹੋਏ ਹੈ?
ਇੱਕ ਦੋ ਵਾਰੀ ਹੋਏ ਹੈ ਜੀ।
ਹੂੰ।
ਡੰਪਰ ਡੁੰਪਰ ਪਲਟੇ ਹੈ ਤੇ ਅਣਜਾਣ ਬੰਦਾ ਕੋਈ ਵੀ ਆ ਸਕਦਾ, ਚੋਟ ਫੇਟ ਲੱਗ ਸਕਦੀ ਹੈ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਪਿੰਡ ਵਾਸੀਆਂ ਵੱਲੋਂ ਅਸੀਂ ਤਾਂ ਸਹਿਯੋਗ ਦੇਣ ਨੂੰ ਨਾਲ ਤਿਆਰ ਹਾਂ।
ਹੂੰ।
ਜਿਹੜਾ ਸਾਡੇ ਨਾਲ ਬਣਦਾ ਸਹਿਯੋਗ ਉਹ ਦੇਵਾਂਗੇ ਜੀ।
ਠੀਕ।
ਸੰਦੀਪ ਕੁਮਾਰ ਨਾਂ ਹੈ ਜੀ।
ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਸੜਕ ਦੇ ਜੀ?
ਸੜਕ ਦੀ ਅੱਧੀ ਤੋਂ ਜ਼ਿਆਦਾ ਵਿੱਚ ਡਿੱਗ ਪਈ ਹੈ, ਟੋਏ ਪਏ ਹੋਏ ਸਾਈਡਾਂ 'ਚ, ਕਿਉਂਕਿ ਸਾਈਡਾਂ 'ਚ ਥਾਂ ਬਹੁਤ ਨੀਵੀਂ ਹੈਗੀ।
ਹੂੰ।
ਇਸ ਕਰਕੇ ਮੀਂਹ ਆਣ ਕਰਕੇ ਤੇ ਖੱਡੇ ਪੈ ਗਏ, ਵਾਹਵਾ ਪੈ ਗਏ ਤੇ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਹੂੰ। ਕਿੰਨੇ ਕੁ ਫੁੱਟ ਦਾ ਪਾੜ ਇੱਥੇ?
ਇਹ ਅੱਠ ਦਸ ਫੁੱਟ ਡੂੰਘਾ ਹੋਣਾ ਜੀ ਤੇ ਅੱਧੀ ਨਾਲੋਂ ਜ਼ਿਆਦਾ ਸੜਕ ਵਿੱਚ ਹੈਗੀ ਤੇ ਸੜਕ ਦੇ ਥੱਲੋਂ ਮਿੱਟੀ ਨਿਕਲੀ। ਅਸੀਂ ਤਾਂ ਕੱਟੇ ਕੁੱਟੇ ਲਾ ਰੱਖੇ ਆ ਵੀ ਕੋਈ ਹਾਦਸਾ ਨਾ ਹੋਵੇ।
ਹੂੰ।
ਪਰ ਪ੍ਰਸ਼ਾਸਨ ਤੋਂ ਮੰਗ ਹੈਗੀ ਵੀ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਹੂੰ। ਕੋਈ ਵੱਡੇ ਹਾਦਸੇ ਵੀ ਹੋਏ ਇੱਥੇ?
ਹਾਦਸੇ ਹੋ ਸਕਦੇ ਆ ਜੀ, ਹੁਣ ਰਾਤ ਨੂੰ ਕੋਈ ਆਵੇ, ਉਹਨੂੰ ਖੱਡਾ ਥੋੜੀ ਵਿਖਣਾ ਸੜਕ ਦੇ ਵਿਚਾਲੇ, ਕੋਈ ਸਿੱਧਾ ਡਿੱਗ ਵੀ ਪੈ ਸਕਦਾ ਹੈ, ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ।
ਹੂੰ। ਹੂੰ।
ਖੱਡੇ ਬਹੁਤ ਡੂੰਘੇ ਹੈਗੇ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੁਣ?
ਪਿੰਡ ਵਾਸੀ ਤਾਂ ਹੀ ਕਰ ਸਕਦੇ ਜੀ, ਕੱਟੇ ਕੁੱਟੇ ਲਾ ਰੱਖੇ, ਇੰਟਾਂ ਲਾ ਰੱਖੀਆਂ ਵੀ ਕੋਈ ਦੂਰੋਂ ਵੇਖ ਲੈ ਵੀ ਇੱਥੇ ਖੱਡਾ ਹੈਗਾ। ਹੋਰ ਤਾਂ ਪ੍ਰਸ਼ਾਸਨ ਨਹੀਂ ਕਰਨਾ ਹੈ ਵੀ ਬਣਾਵੇ ਸੜਕ ਨੂੰ ਛੇਤੀ ਤੋਂ ਛੇਤੀ।